ਮਸੀਹ ਵਿੱਚ ਸਭ ਕੋ ਜੈ ਮਸੀਹ ਦੀ, ਜੈ ਮਸੀਹ ਦੀ। Hallelujah, hallelujah, hallelujah. ਆਓ ਥੋੜਾ ਸਮਾਂ ਅਸੀਂ ਪਰਮੇਸ਼ਰ ਦਾ ਪਾਕ ਕਲਾਮ ਪੜਾਂਗੇ। ਅੱਜ ਸਾਡਾ ਟੌਪਿਕ ਹੋਏਗਾ ਦਿਲ ਨੂੰ ਸਾਫ਼ ਕਰਨਾ। ਕਿਹਨੂੰ ਸਾਫ਼ ਕਰਨਾ? ਕਿਤੇ ਕਿਤੇ ਵਚਨ 'ਚ ਲਿਖਿਆ ਹੱਥਾਂ ਨੂੰ ਸਾਫ਼ ਕਰਨਾ, ਹੱਥਾਂ ਨੂੰ ਸ਼ੁੱਧ ਕਰਨਾ, ਪਰ ਅੱਜ ਅਸੀਂ ਵੇਖਾਂਗੇ ਦਿਲ ਨੂੰ ਸਾਫ਼ ਕਰਨਾ। ਕਹਾਵਤਾਂ ਦੀ ਕਿਤਾਬ ਵੀਹ ਬਾਬ ਦਾ ਨੌਂ ਵਚਨ, ਚੈਪਟਰ ਵੀਹ ਵਰਸ ਨੌਂ। ਮੈਂ ਪੜ੍ਹੀਏ ਪਲੀਜ਼, ਮੈਂ ਸੁਣੋ ਧਿਆਨ ਦੇ ਨਾਲ, ਤੇ ਸੁਣਨ ਨਾਲ ਈਮਾਨ ਪੈਦਾ ਹੁੰਦਾ ਹੈ, ਤੇ ਸੁਣਨਾ ਮਸੀਹ ਦੇ ਵਚਨ ਤੋਂ ਚਾਹੀਦਾ ਆ। ਬੋਲੋ ਆਮੀਨ, ਹਾਲੇਲੂਇਆ, ਹਾਲੇਲੂਇਆ। ਸੁਣਨਾ ਕਿੱਥੋਂ ਚਾਹੀਦਾ ਹੈ? ਜੇ ਤੁਸੀਂ ਫਿਲਮਾਂ ਦੀਆਂ ਗੱਲਾਂ ਸੁਣੋਗੇ ਤੇ ਫਿਲਮਾਂ ਦੀਆਂ ਕਰੋਗੇ, ਜੇ ਤੁਸੀਂ ਅਖਬਾਰ ਜਿੱਦਾਂ ਪੜ੍ਹੋਗੇ ਤੇ ਸਾਰੀ ਦੁਨੀਆ ਦੀਆਂ ਖਬਰਾਂ ਜਿਹੜੀਆਂ ਤੁਹਾਨੂੰ ਪਤਾ ਹੋਣਗੀਆਂ, ਜੇ ਅੰਜੀਲ ਪੜ੍ਹੋਗੇ ਤੇ ਸਵਰਗ ਦੀਆਂ ਗੱਲਾਂ ਤੁਹਾਨੂੰ ਪਤਾ ਹੋਣਗੀਆਂ। ਹਾਂਜੀ, ਸੁਣੋ ਜੀ।
ਕੌਣ ਆਖ ਸਕਦਾ ਹੈ ਕਿ ਮੈਂ ਆਪਣੇ ਮਨ ਨੂੰ ਸ਼ੁੱਧ ਕੀਤਾ ਹੈ?
ਕੌਣ ਆਖ ਸਕਦਾ ਹੈ ਕਿ ਮੈਂ ਆਪਣੇ ਮਨ ਨੂੰ ਸ਼ੁੱਧ ਕੀਤਾ ਹੈ?
ਸ਼ੁੱਧ ਕੀਤਾ ਹੈ। ਮੈਂ ਪਾਪ ਤੋਂ ਸਾਫ਼ ਹੋ ਗਿਆ ਹਾਂ।
ਹੂੰ ਮੈਂ ਪਾਪ ਤੋਂ ਕੀ ਹੋ ਗਿਆ ਹਾਂ?
ਸਾਫ਼ ਹੋ ਗਿਆ।
ਸਾਫ਼ ਹੋ ਗਿਆ ਹਾਂ। ਭਾਈ ਭੈਣੋ, ਆਪਣੇ ਆਪ ਨਹੀਂ ਹੋ ਸਕਦਾ, ਆਪਣੇ ਆਪ। ਹਾਲੇਲੂਇਆ। ਸਾਨੂੰ ਆਪਣਾ ਦਿਲ ਕਿਸੇ ਨੂੰ ਦੇਣਾ ਪੈਣਾ ਆ। ਹਾਲੇਲੂਇਆ। ਕਾਹਦੇ ਵਾਸਤੇ? ਧੋਖਾ ਦੇਣ ਵਾਸਤੇ ਨਹੀਂ। ਕਾਹਦੇ ਵਾਸਤੇ? ਸਾਫ਼ ਕਰਨ ਵਾਸਤੇ। ਹਾਲੇਲੂਇਆ। ਇੱਥੇ ਕਹਿੰਦੇ ਆ ਕਿ ਅਸੀਂ ਦਿਲ ਦੇ ਦਿੱਤਾ, ਹੁਣ ਕੀ ਕਰੀਏ? ਜਦੋਂ ਅਸੀਂ ਦਿਲ ਦੇ ਦਿੰਦੇ ਤੇ ਬਾਕੀ ਮਗਰ ਕੁਝ ਨਹੀਂ ਰਹਿ ਜਾਂਦਾ, ਮਿੱਟੀ ਰਹਿ ਜਾਂਦੀ ਸਮਝ ਲਓ। ਪਰ ਜੇਕਰ ਦਿਲ ਅਸੀਂ ਪਰਮੇਸ਼ਵਰ ਨੂੰ ਦੇ ਦਈਏ ਤੇ ਉਹ ਇਹਨੂੰ ਕੀ ਕਰ ਦੇਵੇਗਾ? ਆਪਣੇ ਲਹੂ ਨਾਲ ਸਾਫ਼ ਕਰ ਦੇਗਾ। ਕਾਹਦੇ ਤੋਂ? ਪਾਪ ਤੋਂ। ਹਾਲੇਲੂਇਆ। ਬਹੁਤ ਸਾਰੇ ਬਾਡੀ ਲੋਸ਼ਨ ਨੇ, ਬਹੁਤ ਸਾਰੇ ਕੈਮੀਕਲ ਨੇ ਜਿਨ੍ਹਾਂ ਨੂੰ ਮਿਕਸ ਕਰਕੇ ਕਰੀਮਾਂ ਬਣਾਈ ਜਾਂਦੀਆਂ ਨੇ ਤੇ ਇਨਸਾਨ ਦਾ ਚਿਹਰਾ ਥੋੜੇ ਸਮੇਂ ਦੇ ਲਈ ਉਹ ਚਮਕਾ ਦਿੰਦੀਆਂ ਨੇ। ਹਾਲੇਲੂਇਆ।
ਪਰ ਪ੍ਰਭੂ ਦੇ ਅਗਾੜੀ ਜੇ ਅਸੀਂ ਆਪਣੇ ਆਪ ਨੂੰ ਸੌਂਪ ਦਈਏ, ਅਨੰਤ ਕਾਲ ਤੱਕ, ਕਿੰਨੇ ਚਿਰ ਤੱਕ? ਅਨੰਤ ਕਾਲ ਤੱਕ ਸਾਡੇ ਚਿਹਰੇ ਨੂੰ ਕੀ ਕਰ ਦਿੰਦਾ? ਖੁਸ਼ੀ ਨਾਲ ਖਿਲਾ ਦਿੰਦਾ ਹੈ। ਸਾਡਾ ਦਿਲ ਖੁਸ਼ੀ ਨਾਲ ਭਰਿਆ ਰਹੇਗਾ। ਹਾਲੇਲੂਇਆ। ਸਾਡੀਆਂ ਉਦਾਸੀਆਂ ਨੂੰ, ਸਾਡੀਆਂ ਪਰੇਸ਼ਾਨੀਆਂ ਨੂੰ, ਸਾਡੇ ਬੋਝ ਨੂੰ ਉਹ ਪਰਮੇਸ਼ਵਰ ਜਿਹਨੂੰ ਅਸੀਂ ਆਪਣਾ ਦਿਲ ਦਿੰਦੇ ਆ, ਚੁੱਕਣ ਦੀ ਸ਼ਕਤੀ ਰੱਖਦਾ ਹੈ। ਕੌਣ ਕਹਿੰਦਾ ਹੈ ਕਿ ਮੈਂ ਸ਼ੁੱਧ ਹੋ ਗਿਆ? ਪੌਲੁਸ ਕਹਿੰਦਾ ਅਜੇ ਮੈਂ ਦੌੜ ਦੌੜੀ ਜਾਂਦਾ ਆ। ਭਾਈ ਭੈਣੋ, ਜਿੰਨਾ ਚਿਰ ਅਸੀਂ ਇਹ ਧਰਤੀ ਉੱਤੇ ਆ, ਵਫਾਦਾਰ ਰਹਿਣਾ ਆ। ਹਾਲੇਲੂਇਆ। ਕਿਤੇ ਵਫਾਦਾਰ ਰਹਿਣਾ ਆ?
ਯਿਸੂ ਨਾਸਰੀ।
ਸਾਰੇ ਜਣੇ ਯਿਸੂ ਨਾਸਰੀ ਆ। ਤੁਸੀਂ ਉਹਦੇ ਜੇ ਜਿਹਨੂੰ ਤੁਸੀਂ ਦਿਲ ਦਿੱਤਾ ਆ। ਹਾਲੇਲੂਇਆ। ਤੁਸੀਂ ਕਿਹਦੇ ਜੇ? ਜਿਨ੍ਹਾਂ ਨੇ ਪ੍ਰਭੂ ਨੂੰ ਦਿਲ ਦਿੱਤਾ ਆ, ਉਹਨਾਂ ਦੇ ਦਿਲ ਵਿੱਚ ਪ੍ਰਭੂ ਦੀਆਂ ਗੱਲਾਂ ਨੇ, ਤੇ ਜਿਨ੍ਹਾਂ ਨੇ ਅਜੇ ਸੰਸਾਰ ਦੇ ਵਿੱਚ ਫਸੇ ਹੋਏ ਨੇ, ਤੇ ਉਹਨਾਂ ਦੇ ਦਿਲ ਵਿੱਚ ਵੈਰ ਤੇ ਵਿਰੋਧ ਤੇ ਕ੍ਰੋਧ ਦੀਆਂ ਤੇ ਲੋਭ ਦੀਆਂ ਗੱਲਾਂ ਨੇ। ਮੈਂ ਏਦਾਂ ਕਰਦਾਗਾ, ਸੋਚਦੇ ਰਹਿੰਦੇ ਨੇ। ਪ੍ਰਭੂ ਦਾ ਵਚਨ ਕਹਿੰਦਾ ਤੂੰ ਰਾਤ ਨੂੰ ਆਪਣੇ ਬਿਸਤਰੇ ਜਾਵੇਂ ਤੇ ਚੁੱਪ ਰਹਿਣਾ। ਪਰ ਜਦੋਂ ਅਸੀਂ ਰਾਤ ਨੂੰ ਲੰਮੇ ਪੈਂਦੇ ਤਾਂ ਦੁਸ਼ਮਣ ਚੇਤੇ ਆਉਂਦੇ ਆ, ਜਿਨ੍ਹਾਂ ਨੇ ਸਾਡੇ ਨਾਲ ਬੁਰਾਈ ਕੀਤੀ ਉਹ ਚੇਤੇ ਆਉਂਦੇ ਆ। ਫਿਰ ਅਸੀਂ ਘੜਤਾਂ ਘੜਦੇ ਆ ਵੀ ਕੋਈ ਨਹੀਂ, ਦਿਨ ਚੜ੍ਹ ਲਾਂਦੇ। ਦਿਨ ਤੁਹਾਡੀ ਮਰਜ਼ੀ ਨਾਲ ਨਹੀਂ ਚੜ੍ਹਨਾ, ਪ੍ਰਭੂ ਦੀ ਮਰਜ਼ੀ ਆ ਕਿ ਤੁਹਾਡੇ ਲਈ ਤੇ ਮੇਰੇ ਲਈ ਦਿਨ ਚੜ੍ਹਨ ਦੇਵੇ ਜਾਂ। ਕਈ ਸੋਚਦੇ ਸੋਚਦੇ ਫਿਰ ਸੌਂ ਜਾਂਦੇ ਆ, ਫਿਰ ਉੱਠਦੇ ਹੀ ਫਿਰ ਉੱਠਦੇ ਹੀ ਨਹੀਂ। ਹਾਲੇਲੂਇਆ। ਭਾਈ ਭੈਣੋ, ਜੇ ਦਿਲ, ਦਿਲ ਸ਼ੁੱਧ ਕਰਨਾ ਆ ਤੇ ਕਿਹਨੂੰ ਦੇਣਾ ਪੈਣਾ ਆ? ਧੋਖਾ ਦੇਣ ਵਾਲਿਆਂ ਨੂੰ ਨਾ ਦਿਓ,
ਯਿਸੂ ਨਾਸਰੀ ਤੇ ਵਫਾਦਾਰ।
ਹੁਣ ਤੁਹਾਡੇ ਦਿਲ ਦਾ ਨਾਸ਼ ਪੁੱਟ ਦੇਣਾ ਆ। ਹਾਲੇਲੂਇਆ। ਭਰੋਸਾ ਯਹੋਵਾ ਪਰਮੇਸ਼ਰ ਤੇ ਕਰੋ, ਫਿਰ ਤੁਸੀਂ ਉਹਦੇ ਮਨੁੱਖਾਂ ਦੇ, ਉਹਦੇ ਬਣਾਏ ਹੋਏ, ਉਹਦੇ ਦਿਲ ਨਾਲ ਜਿਹੜਾ ਤੁਹਾਡਾ ਦਿਲ ਮਿਲੇਗਾ, ਫਿਰ ਤੁਸੀਂ ਉਹਦੇ ਉੱਤੇ ਭਰੋਸਾ ਕਰ ਸਕਦੇ ਜੇ। ਫਿਰ ਉਹ ਤੁਹਾਡੇ ਲਈ ਭਲਾਈ ਦਾ ਰਸਤਾ ਖੋਲ੍ਹੇਗਾ। ਮਨੁੱਖੀ ਹੱਥਾਂ ਨਾਲ ਹੱਥਾਂ ਨਾਲ ਰਸਤੇ ਖੁੱਲ੍ਹਦੇ ਨੇ। ਹਾਲੇਲੂਇਆ। ਮਨੁੱਖੀ ਸਰੀਰ ਦੇ ਨਾਲ ਭਲਾਈ ਹੁੰਦੀ ਆ, ਪਰ ਉਹ ਸਰੀਰ ਜਿਹੜੇ ਪਰਮੇਸ਼ਵਰ ਦੇ ਨੇ, ਉਹ ਤੁਹਾਡੇ ਲਈ ਫਿਰ ਕੀ ਕਰਨਗੇ? ਭਲਾਈ ਉਤਪੰਨ ਕਰਨਗੇ। ਹਾਲੇਲੂਇਆ, ਹਾਲੇਲੂਇਆ। ਧੰਨ ਉਹ ਜਿਨ੍ਹਾਂ ਨੇ ਆਪਣੇ ਦਿਲ ਪਰਮੇਸ਼ਵਰ ਨੂੰ ਦਿੱਤੇ ਨੇ। ਹਾਲੇਲੂਇਆ। ਜਿਨ੍ਹਾਂ ਨੇ ਆਪਣੇ ਦਿਲ ਦੀ ਸੁੰਨਤ ਕੀਤੀ ਹੋਈ ਆ। ਹਾਲੇਲੂਇਆ। ਪੜਾਂਗੇ ਅਸੀਂ ਹੋਰ ਇੱਕ ਵਚਨ, ਮੱਤੀ ਦੀ ਇੰਜੀਲ ਚੌਦਾਂ ਬਾਬ ਉਹਦਾ ਛੱਤੀ ਵਚਨ। ਮੱਤੀ ਦੀ ਇੰਜੀਲ ਚੌਦਾਂ ਬਾਬ ਉਹਦਾ ਛੱਤੀ ਵਚਨ।
ਅਤੇ ਉਹਦੀ ਮਿੰਨਤ ਕੀਤੀ ਜੋ ਉਹਨਾਂ ਨੂੰ ਨਿਰਾ ਆਪਣੇ ਵਸਤਰ ਦਾ ਪੱਲਾ ਛੋਹਣ ਦੇ, ਅਤੇ ਜਿੰਨਿਆਂ ਨੇ ਛੋਹਿਆ ਉਹ ਚੰਗੇ ਹੋ ਗਏ।
ਬੋਲੋ ਆਮੀਨ।
ਆਮੇਨ।
ਪਰ ਉਹਨਾਂ ਨੇ ਮਿੰਨਤ ਕੀਤੀ ਕਿ ਪੱਲਾ ਹੀ ਛੂਹ ਲੈਣ ਦੇ, ਕਿਉਂਕਿ ਵਚਨ ਕਾਹਦੇ ਵਾਸਤੇ ਲਿਖਿਆ ਗਿਆ ਆ? ਸਾਡੇ ਵਿਸ਼ਵਾਸ ਵਾਸਤੇ। ਤਰ ਗਈ ਔਗਣ ਹਾਰੀ, ਮੈਂ ਤਰ ਗਈ ਔਗਣ ਹਾਰੀ, ਤਰ ਗਈ ਔਗਣ ਹਾਰੀ, ਮੈਂ ਤਰ ਗਈ ਔਗਣ ਹਾਰੀ। ਯਿਸੂ ਤੇਰਾ, ਯਿਸੂ ਤੇਰਾ ਪੱਲਾ ਫੜ ਕੇ, ਯਿਸੂ ਤੇਰਾ, ਯਿਸੂ ਤੇਰਾ, ਮੈਂ ਤਰ ਗਈ ਔਗਣ ਹਾਰੀ, ਮੈਂ ਤਰ ਗਈ ਔਗਣ ਹਾਰੀ। ਜਾਂਦੀ ਰਹੀ ਬਿਮਾਰੀ, ਉਹ ਮੇਰੀ ਜਾਂਦੀ ਰਹੀ ਬਿਮਾਰੀ, ਜਾਂਦੀ ਰਹੀ ਬਿਮਾਰੀ, ਉਹ ਮੇਰੀ ਜਾਂਦੀ ਰਹੀ ਬਿਮਾਰੀ। ਯਿਸੂ ਤੇਰਾ, ਯਿਸੂ ਤੇਰਾ ਪੱਲਾ ਫੜ ਕੇ, ਯਿਸੂ ਤੇਰਾ, ਮੈਂ ਤਰ ਗਈ ਔਗਣ ਹਾਰੀ, ਮੈਂ
ਗਈ ਔਗਣਹਾਰੀ।
ਉਹ ਕਹਿੰਦੀ ਮੈਂ ਦਿਲ ਸਾਫ਼ ਨਹੀਂ, ਮੈਂ ਗੁਣਾਂ ਨਾਲ ਭਰ, ਔਗਣਾਂ ਨਾਲ ਭਰੀ ਹੋਈ ਸੀ, ਪਰ ਜਦੋਂ ਮੈਂ ਤੇਰਾ ਪੱਲਾ ਛੂਹ ਲਿਆ ਤਾਂ ਬਾਰਾਂ ਸਾਲ ਦੀ ਰੋਗਣ ਗਵਾਹੀ ਦਿੰਦੀ ਹੈ। ਹਾਲੇਲੂਇਆ, ਹਾਲੇਲੂਇਆ। ਜਿੰਨਿਆਂ ਨੇ ਉਹਨੂੰ ਛੂਹ ਲਿਆ, ਉਹਨੇ ਕੀ ਹੋ ਗਏ ਫਿਰ? ਚੰਗੇ ਹੋ ਗਏ। ਹਾਲੇਲੂਇਆ। ਭਾਈ ਭੈਣੋ, ਆਪਣਾ ਤਨ ਮਨ ਬੰਦਗੀ ਵਿੱਚ ਰੰਗਣਾ ਪੈਣਾ ਆ। ਜਦੋਂ ਮਿਊਜ਼ਿਕ ਵੱਜਦਾ ਆ, ਜਿਹੜੇ ਬੰਦੇ ਉਹ ਮਿਊਜ਼ਿਕ ਦੇ ਨਾਲ ਕੰਪੈਰੀਜ਼ਨ ਨਹੀਂ ਕਰਦੇ ਜਾਂ ਆਪਣੇ ਆਪ ਨੂੰ ਨਹੀਂ ਮਿਲਾਉਂਦੇ, ਹਨਾ, ਕਹਿੰਦੇ ਕੋਈ ਨਹੀਂ, ਜੇ ਅਸੀਂ ਪਿੱਛੇ ਤਾੜੀ ਮਾਰੀਏ ਤਾਂ ਵੀ ਕੋਈ ਗੱਲ ਨਹੀਂ, ਜੇ ਤੇਜ਼ ਮਾਰੀਏ ਤਾਂ ਵੀ ਕੋਈ ਗੱਲ ਨਹੀਂ, ਗੱਲ ਬਣ ਜੂ, ਮਿਲਾਉਣਾ ਪੈਣਾ ਆ। ਹਾਲੇਲੂਇਆ। ਤੇ ਜਿਹੜੇ ਇਹਦੇ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਫਿਰ ਇਹਦੇ ਤਾਲ ਤੇ ਤਾੜੀ ਮਾਰਦੇ ਨੇ, ਇਹਦੇ ਤਾਲ ਤੇ ਹੀ ਆਪਣੀ ਆਵਾਜ਼ ਦੀ ਸੁਰ ਵੀ ਲਾਉਂਦੇ ਨੇ। ਬੇਸੁਰਾ ਪਸੰਦ ਨਹੀਂ। ਹਾਲੇਲੂਇਆ। ਭਾਈ ਭੈਣੋ, ਪਰਮੇਸ਼ਵਰ ਦੀ ਚਾਲ ਵਿੱਚ ਆਪਣੀ ਚਾਲ ਮਿਕਸ ਕਰਨੀ ਹੈ। ਜਿੰਨੀ ਤੇਜ਼ ਉਹ ਚੱਲਦਾ, ਉਨੀ ਤੇਜ਼ ਚੱਲਣਾ ਆ। ਜਿੱਦਾਂ ਦੇ ਉਹ ਕੰਮ ਕਰਦਾ, ਉਦਾਂ ਦੇ ਕੰਮ ਅੰਜੀਲ 'ਚ ਲਿਖੇ ਨੇ, ਕਰਨੇ ਨੇ। ਉਹ ਰਾਹ ਜਿਹੜਾ ਉਹਨੇ ਦੱਸਿਆ, ਉਹ ਰਾਹ ਤੇ ਚੱਲਣਾ ਆ। ਹਾਲੇਲੂਇਆ। ਤੇ ਆਪਣਾ ਤਨ ਵੀ ਤੇ ਆਪਣਾ ਮਨ ਵੀ ਕਿਹਨੂੰ ਦੇਣਾ ਆ? ਪਰਮੇਸ਼ਵਰ ਨੂੰ ਦੇਣਾ ਆ। ਹੁਣ ਆਪਾਂ ਤਨ ਸਾਡਾ ਕਿਹਦਾ ਹੈ? ਹੁਣ ਇਸ ਵਕਤ ਤਨ ਕਿਹਦੇ ਆਖੇ ਲੱਗਣ ਡਿਆ? ਤੇ ਜੇ ਆਪਾਂ ਕੰਮ ਦਿੰਦੇ ਤੇ ਹੁਣ ਅਸੀਂ ਤਨ ਵੀ ਤੇ ਮਨ ਵੀ, ਤਨ ਦੁਆਰਾ ਅਸੀਂ ਭਗਤੀ ਕਰਨ ਦੇ ਕਿ ਨਹੀਂ? ਬੈਠੇ ਆਪਾਂ ਕਦੋਂ ਦੇ ਚੌਂਕੜੀਆਂ ਮਾਰ ਕੇ ਬੈਠੇ ਆ, ਘੁੱਟਣਿਆਂ ਭਾਰ ਹੋਏ ਆ, ਖੜੇ ਹੋਏ ਆ, ਤਾੜੀ ਮਾਰੀ ਆ, ਆਵਾਜ਼ ਕੱਢੀ ਆ, ਕਈਆਂ ਨੂੰ ਕੱਢਣੀ ਆਉਂਦੀ, ਕਈਆਂ ਨੂੰ ਨਹੀਂ ਕੱਢਣੀ ਆਉਂਦੀ, ਪਰ ਕੱਢੀ ਆ। ਹਾਲੇਲੂਇਆ। ਕਿਹਦੇ ਵਾਸਤੇ ਭਗਤੀ? ਕੱਲੇ ਮੰਨਣਾ ਨਹੀਂ ਹੋਣੀ, ਤਨ ਵੀ ਯੂਜ਼ ਕਰਨਾ ਪੈਣਾ ਆ। ਹਾਲੇਲੂਇਆ। ਤਨ ਤੋਂ ਮੂੰਹ ਤੋਂ ਬੋਲਣਾ ਪੈਣਾ ਆ। ਇਹ ਬਾਣੀ ਸੋਨੇ ਦੇ ਅੱਖਰਾਂ 'ਚ ਵੀ ਲਿਖੀ ਜਾਵੇ, ਸੋਨੇ ਦੇ ਸੰਦੂਕ 'ਚ ਬੰਦ ਕਰ ਦਿੱਤੀ ਜਾਵੇ ਤੇ ਦਿਨ ਰਾਤ ਇਹਨੂੰ ਪੂਜਾ ਕੀਤੀ ਜਾਵੇ ਤੇ ਇਹਨੇ ਕੁਝ ਵੀ ਕਰਨਾ ਨਹੀਂ ਆ। ਪਰ ਇੱਕ ਗਰੀਬ ਜਿਹਾ ਬੰਦਾ ਵੀ ਜੇਕਰ ਇਹ ਸ਼ਬਦ ਬੋਲੇ, ਜੇਕਰ ਇਹ ਸ਼ਬਦ ਪੜ੍ਹੇ, ਜੇਕਰ ਇਹ ਸ਼ਬਦ ਸੁਣੇ, ਤਾਂ ਇਹ ਕੀ ਕਰੇਗੀ? ਕੰਮ ਕਰੇਗੀ, ਕਿਉਂਕਿ ਜਿਉਂਦੀ ਆ। ਹਾਲੇਲੂਇਆ। ਸੁੱਤਾ ਪਿਆ ਮਨੁੱਖ ਕੁਝ ਨਹੀਂ ਕਰਦਾ। ਜਿਹਨੂੰ ਸਵਾਲ ਦਈਏ ਤੇ ਕਰੇਗਾ ਕੁਝ? ਸੁਪਨਾ ਵੇਖੇਗਾ, ਉਹ ਵੀ ਭੈੜਾ। ਹਾਲੇਲੂਇਆ। ਫਿਰ ਜਦੋਂ ਉੱਠ ਜਾਂਦਾ ਆ, ਉਹਦੀ ਬੋਡੀ ਵੀ ਹਰਕਤ ਕਰਦੀ ਆ ਤੇ ਉਹਦਾ ਤਨ ਮਨ ਵੀ ਹਰਕਤ ਵਿੱਚ ਆ ਜਾਂਦਾ ਆ। ਜਦੋਂ ਅਸੀਂ ਇਹਨੂੰ ਬੋਲਦੇ ਆ, ਉਦੋਂ ਇਹ ਕੰਮ ਕਰਦੀ ਆ। ਆਪਾਂ ਕਹੀਏ ਕਿ ਪਿਤਾ ਪਰਮੇਸ਼ਰ, ਤੂੰ ਮੇਰੇ ਦਿਲ ਨੂੰ ਕੀ ਕਰ ਦੇ? ਸਾਫ਼ ਬਣਾ ਦੇ। ਮੇਰੇ ਦਿਲ ਨੂੰ ਪਾਕ ਬਣਾ ਦੇ ਯੀਸ਼ੂ, ਮੈਂ ਕੁਝ ਹੋਰ ਨਾ ਮੰਗਾ। ਗੁਨਹਗਾਰ ਤੋਂ ਭਗਤ ਬਣਾ ਦੇ, ਮੈਂ ਕੁਝ ਹੋਰ ਨਾ ਮੰਗਾ। ਗੁਨਹਗਾਰ ਤੋਂ ਭਗਤ ਬਣਾ ਦੇ, ਮੈਂ ਕੁਝ ਹੋਰ ਨਾ ਮੰਗਾ। ਮੇਰੇ ਦਿਲ ਨੂੰ ਪਾਕ ਬਣਾ ਦੇ ਯੀਸ਼ੂ, ਮੈਂ ਕੁਝ ਮੈਂ ਕੁਝ ਹੋਰ ਨਾ ਮੰਗਾ।
ਮੈਂ ਕੁਝ ਹੋਰ ਨਾ ਮੰਗਾ।
ਗੁਨਹਗਾਰ ਤੋਂ ਭਗਤ ਬਣਾ ਦੇ। ਭਾਈ ਭੈਣੋ, ਦਿਲ ਵਿੱਚ ਕੀ ਭਰੇ ਨੇ? ਗੁਨਾਹ ਭਰੇ ਨੇ, ਬੁਰਿਆਈ ਭਰੀ ਹੈ। ਇਸ ਕਰਕੇ ਮੈਂ ਤੁਹਾਨੂੰ ਕਿਹਾ ਹੈ ਕਿ ਦਿਲ ਕਿਹਨੂੰ ਦੇ ਦਿਓ? ਪਰਮੇਸ਼ਵਰ ਦੇ ਦਿਓ। ਜੇ ਦਿਲ ਪਰਮੇਸ਼ਰ ਨੂੰ ਦਿਓਗੇ, ਤੁਹਾਡੇ ਦਿਲ ਵਿੱਚ ਵਚਨ ਹੋਵੇਗਾ, ਤੁਹਾਡਾ ਵਚਨ ਪੜ੍ਹਨ ਨੂੰ ਦਿਲ ਕਰੇਗਾ, ਤੁਹਾਡਾ ਪ੍ਰਾਰਥਨਾ ਵਿੱਚ ਮਨ ਲੱਗੇਗਾ। ਹਾਲੇਲੂਇਆ। ਭਾਈ ਭੈਣੋ, ਜਦੋਂ ਤੁਹਾਡਾ ਪ੍ਰਾਰਥਨਾ 'ਚ ਮਨ ਲੱਗੇਗਾ, ਨਵਾਂ ਅਭਿਸ਼ੇਕ ਆਵੇਗਾ, ਤੁਹਾਡੀ ਰੂਹ ਦਾ ਮਸਹ, ਤੁਹਾਡੇ ਖਿਆਲ, ਤੁਹਾਡੇ ਵਿਚਾਰ, ਤੁਹਾਡਾ ਸਰੀਰ ਵੀ ਖੁਸ਼ੀ ਵਿੱਚ ਰਹੇਗਾ। ਹੁੱਬਦੇ ਹੀ ਫਿਰੋਗੇ ਆਪਣੇ ਘਰ ਵਿੱਚ, ਆਪਣੇ ਸ਼ਹਿਰ ਵਿੱਚ, ਆਪਣੇ ਕੰਮ ਵਿੱਚ। ਹਾਲੇਲੂਇਆ। ਆਪਣੇ ਰਿਸ਼ਤੇ ਨਾਤੇ ਵਿੱਚ। ਕਿੱਥੋਂ ਇਹ ਰੰਗ ਚੜ੍ਹ ਗਿਆ ਆ? ਵੇਖ ਕੇ ਤੇਰੀ ਚਾਲ ਜਮਾਨਾ ਸਭ ਦੰਗ ਹੋਵੇਗਾ। ਹੈ ਤੇ ਗਰੀਬ ਹੀ ਆ, ਪਰ ਇਹ ਰੰਗ ਕਿੱਥੋਂ ਆ? ਇਹ ਖੁਸ਼ੀ ਕਿੱਥੋਂ ਆ? ਉਹ ਯਹੋਵਾ ਪਰਮੇਸ਼ਵਰ ਖੁਸ਼ੀਆਂ ਦਾ ਖਜ਼ਾਨਾ ਆ। ਕੀ ਆ? ਖੁਸ਼ੀਆਂ ਦਾ ਖਜ਼ਾਨਾ ਆ। Hallelujah, hallelujah. ਮੇਰਾ ਕੋਈ ਨਾ ਸਹਾਰਾ ਹੋਰ, ਮੇਰਾ ਕੋਈ ਨਾ ਸਹਾਰਾ ਹੋਰ, ਮੇਰਾ ਕੋਈ ਨਾ ਸਹਾਰਾ ਹੋਰ ਮੇਰਾ, ਕੋਈ ਨਾ। ਜੇ ਤੁਸੀਂ ਇਹ ਗੱਲ ਕਹੋਗੇ ਤੇ ਉਹ ਤੁਹਾਡਾ ਸਹਾਰਾ ਬਣੇਗਾ, ਤੁਹਾਡੇ ਦਿਲ ਨੂੰ ਕੀ ਕਰੇਗਾ? ਸਾਫ਼ ਕਰੇਗਾ, ਆਪਣਾ ਰੂਹ ਤੇ ਆਪਣਾ ਆਤਮਾ ਤੁਹਾਨੂੰ ਦੇਵੇਗਾ। ਹਾਲੇਲੂਇਆ। ਪਵਿੱਤਰਤਾਈ ਪਰਮੇਸ਼ਵਰ ਦੀ ਆ। ਭਾਵੇਂ ਤੁਹਾਡੇ ਪਾਪ, ਯਸ਼ਾਇਆ ਇੱਕ ਦਾ ਅਠਾਰਾਂ ਵਿੱਚ ਲਿਖਿਆ, ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਕਿੰਨੇ ਮਰਜ਼ੀ ਲਾਲ ਰੰਗ ਦੇ ਹੋਣ, ਉਹ ਆਪਣੇ ਲਹੂ ਨਾਲ ਧੋ ਕੇ ਕਿੱਦਾਂ ਦੇ ਕਰ ਦੇਗਾ? ਤਾੜੀ ਮਾਰਾਂਗੇ, ਹਾਲੇਲੂਇਆ। ਬਰਫ਼ ਵਾਂਗੂ ਕੀ ਕਰ ਦੇਗਾ? ਚਿੱਟੇ ਕਰ ਦੇਗਾ। ਕਿੱਦਾਂ ਦੇ? ਬਰਫ਼ ਵਾਂਗੂ। ਹਾਲੇਲੂਇਆ। ਜ਼ਕਰੀਆ, ਜ਼ਕਰੀਆ ਤਿੰਨ ਦਾ ਚਾਰ ਵਚਨ ਪੜਾਂਗੇ। ਮੈਲੇ ਕੱਪੜੇ ਲਾਹ ਦੇਵੋ। ਹਾਲੇਲੂਇਆ। ਚਰਚ ਆਉਣ ਲੱਗਿਆ ਵੀ ਆਪਾਂ ਵਿਚਾਰ ਕਰਨੀ ਆ। ਹਾਲੇਲੂਇਆ। ਜ਼ਕਰੀਆ ਤਿੰਨ ਦਾ ਚਾਰ ਵਚਨ।
ਤਾਂ ਉਸ ਉਹਨਾਂ ਨੂੰ ਜਿਹੜੇ ਸਾਹਮਣੇ ਖੜੇ ਸਨ ਉੱਤਰ ਦੇ ਕੇ ਆਖਿਆ ਕਿ ਇਸ ਤੋਂ ਮੈਲੇ ਕੱਪੜੇ ਲਾਹ ਲਓ। ਅਤੇ ਉਸ ਨੇ ਅਤੇ ਉਹਨੇ ਉਸ ਨੂੰ ਆਖਿਆ, ਵੇਖ, ਮੈਂ ਤੇਰੀ ਬੁਰਿਆਈ ਤੇਥੋਂ ਦੂਰ ਕਰ ਦਿੱਤੀ ਹੈ ਅਤੇ ਤੈਨੂੰ ਕੀਮਤੀ ਬਸਤਰ ਪਵਾਵਾਂਗਾ।
ਹਾਲੇਲੂਇਆ।
ਹਾਲੇਲੂਇਆ।
ਤੇਰੀ ਬੁਰਿਆਈ ਕੀ ਕਰ ਦਿੱਤੀ ਮੈਂ ਤੇ ਇੱਥੋਂ ਦੂਰ ਕਰ ਦਿੱਤੀ ਆ।
ਦੂਰ ਕਰ ਦਿੱਤੀ।
ਕਾਹਦੇ ਨਾਲ? ਅੱਗੇ ਹੁਣ ਆਪਾਂ ਜਾ ਕੇ ਵੇਖਣਾ ਆ। ਪੁਰਾਣੇ ਨੇਮ 'ਚ ਯੀਸ਼ੂ ਦਾ ਲਹੂ ਨਹੀਂ ਆਉਂਦਾ, ਗਿਆਨ ਦੀ ਗੱਲ ਆ। ਜ਼ਬੂਰਾਂ 'ਚ ਯੀਸ਼ੂ ਮਸੀਹ ਦਾ ਨਾਮ ਨਹੀਂ ਆਉਂਦਾ, ਯਹੋਵਾ ਪਰਮੇਸ਼ਰ ਦਾ ਨਾਮ ਆਉਂਦਾ। ਪਰ ਜਦੋਂ ਨਵਾਂ ਨੇਮ ਆਪਾਂ ਪੜ੍ਹਦੇ ਹਾਂ, ਯੀਸ਼ੂ ਮਸੀਹ ਦਾ ਲਹੂ ਆ ਗਿਆ। ਹੁਣ ਹੁਣ ਇੱਥੇ ਕੀ ਕਿਹਾ? ਤੇਰੀ ਬੁਰਿਆਈ ਮੈਂ ਲਾਹ ਦਿੱਤੀ ਆ। ਪਰ ਲਾਹ ਕਾਹਦੇ ਨਾਲ ਦਿੱਤੀ ਆ? ਪੁਰਾਣੇ ਨੇਮ 'ਚ ਲੱਥ ਜਾਂਦੀ ਸੀ? ਬੋਲੋ। ਪੁਰਾਣੇ ਨੇਮ ਨੂੰ ਪੜਾਂਗੇ ਤਾਂ ਸਾਲ ਬਾਅਦ ਫਿਰ ਕੁਰਬਾਨੀ ਕਰਨੀ ਪੈਂਦੀ ਆ। ਪਰ ਹੁਣ ਮੈਂ ਨਵੇਂ ਨੇਮ 'ਚ ਚੱਲਿਆ ਆ, ਇਸੇ ਵਚਨ ਨੂੰ ਲੈ ਕੇ, ਤੇ ਜਦੋਂ ਨਵੇਂ ਨੇਮ 'ਚ ਜਾਣਾ ਆ ਤੇ ਯੀਸ਼ੂ ਦਾ ਲਹੂ ਜਿਹੜਾ ਆ ਉਹ ਸਾਰੇ ਰੋਗਾਂ ਤੋਂ ਕੀ ਕਰ ਦਿੰਦਾ ਹੈ? ਚੰਗਾ ਕਰ ਦਿੰਦਾ ਆ। ਬੋਲੋ ਆਮੀਨ, ਹਾਲੇਲੂਇਆ। ਭਾਈ ਭੈਣੋ, ਜਿਹੜਾ ਤੇਲ ਦੇ ਉੱਤੇ ਆਪਾਂ ਪ੍ਰਾਰਥਨਾ ਕਰਾ ਲੈਂਦੇ ਆ, ਪਾਣੀ ਦੇ ਉੱਤੇ ਪ੍ਰਾਰਥਨਾ ਕਰਦੇ, ਤਾਂ ਅਸੀਂ ਇਹ ਵਿਸ਼ਵਾਸ ਕਰਦੇ ਆ ਕਿ ਪ੍ਰਾਰਥਨਾ ਦੁਆਰਾ ਇਹ ਕੀ ਬਣ ਗਿਆ? ਯੀਸ਼ੂ ਦਾ ਲਹੂ ਬਣ ਗਿਆ, ਜਿਹੜਾ ਸਲੀਬ ਉੱਤੇ ਵਹਾਇਆ ਗਿਆ ਸੀ। Hallelujah, hallelujah. ਪਹਿਲਾ ਯੂਹੰਨਾ ਇੱਕ ਚੈਪਟਰ ਦਾ ਸੱਤ ਨੌਂ, ਪਹਿਲਾ ਯੂਹੰਨਾ ਇੱਕ ਦਾ ਸੱਤ ਤੋਂ ਨੌਂ ਤੱਕ। ਯੀਸ਼ੂ ਦਾ ਲਹੂ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ ਜਾਂ ਅੱਡ ਕਰਦਾ ਹੈ। ਪੜ੍ਹੀਏ ਜੀ।
ਪਹਿਲਾ ਯੂਹੰਨਾ ਇੱਕ ਬਾਬ ਦਾ ਸੱਤ ਤੋਂ ਨੌਂ।
ਪਰ ਜੇ ਅਸੀਂ ਚਾਨਣ ਵਿੱਚ ਚੱਲੀਏ, ਜਿਵੇਂ ਉਹ ਚਾਨਣ ਵਿੱਚ ਹੈ, ਤਾਂ ਸਾਡੀ ਆਪੋ ਵਿੱਚ ਸੰਗਤ ਹੈ ਅਤੇ ਉਹਦੇ ਪੁੱਤਰ ਯੀਸ਼ੂ ਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ।
ਹਾਂਜੀ। ਹਾਂਜੀ। ਹੂੰ ਕਿੰਨੇ ਪਾਪਾਂ ਤੋਂ?
ਸਾਰੇ ਪਾਪਾਂ ਤੋਂ
ਸਾਰੇ ਪਾਪਾਂ ਤੋਂ ਕੀ ਕਰ ਦਿੰਦਾ ਹੈ? ਸ਼ੁੱਧ ਕਰ ਦਿੰਦਾ ਹੈ।
ਕਰ ਦਿੰਦਾ।
ਹਾਂਜੀ।
ਜੇ ਆਖੀਏ ਕਿ ਅਸੀਂ ਪਾਪੀ ਨਹੀਂ ਹਾਂ, ਤਾਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ।
ਅਸੀਂ ਕੀ ਕਰਦੇ ਫਿਰ? ਆਪਣੇ ਆਪ ਨੂੰ ਧੋਖਾ ਦਿੰਦੇ।
ਧੋਖਾ ਦਿੰਦੇ ਹਾਂ।
ਕਈ ਕਹਿੰਦੇ ਆ ਵੀ ਅਸੀਂ ਪਾਪੀ ਨਹੀਂ, ਤੇ ਪਾਪ ਹੀ ਨਹੀਂ ਕਰਦੇ। ਅਸੀਂ ਕੀ ਕਰਦੇ ਆ? ਅਸੀਂ ਤੇ ਬੜੇ ਧਰਮੀ ਆ, ਪਰ ਬਿਨਾਂ ਉਹਦੀ ਸਪੋਰਟ ਦੇ ਆਪਾਂ ਧਰਮੀ ਬਣ ਸਕਦੇ ਨਹੀਂ ਆ।
ਨਹੀਂ।
ਹਾਂਜੀ।
ਅਤੇ ਸੱਚਾਈ ਸਾਡੇ ਵਿੱਚ ਹੈ ਨਹੀਂ।
ਸੱਚਾਈ ਵੀ ਸਾਡੇ ਵਿੱਚ ਨਹੀਂ ਆ, ਤੇ ਝੂਠ ਵੀ ਕਹਿੰਦੇ ਅਸੀਂ ਮਾਰਦੇ ਨਹੀਂ ਆ। ਨਾ ਗਰਮ ਤੇ ਨਾ ਠੰਡੇ। ਤੇ ਜਿਹੜੇ ਸੀਲ ਗਰਮ ਨੇ, ਨਾ ਗਰਮ ਨਾ ਠੰਡੇ, ਉਹਨਾਂ ਨੂੰ ਮੂੰਹ ਚੋਂ ਕੀ ਕਰ ਦਿੰਦੇ ਬੰਦੇ?
ਬਾਹਰ ਕੱਢ।
ਬਾਹਰ ਕੱਢ ਦਿੰਦੇ, ਅੰਦਰ ਨਹੀਂ ਜਾਂਦੇ। ਹਾਂਜੀ।
ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਅਤੇ ਧਰਮੀ ਹੈ ਕਿ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ।
ਕਿੰਨੇ ਕੁ ਧਰਮ ਤੋਂ?
ਸਾਰੇ ਕੁਧਰਮ।
ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਪਹਿਲਾ ਕੁਰਿੰਥੀਆਂ ਛੇ ਦਾ ਗਿਆਰਾਂ ਪੜਾਂਗੇ। ਸਾਰੇ ਕੁਧਰਮ ਤੋਂ, ਇੱਕ ਵੀ ਕੁਧਰਮ ਜਿਹੜਾ ਸਾਡੇ ਵਿੱਚ ਰਹੇਗਾ ਨਾ, ਝੂਠ ਬੋਲਣ ਦੀ ਲੋੜ ਹੀ ਨਹੀਂ ਪਵੇਗੀ, ਹੇਰਾਫੇਰੀ ਕਰਨ ਦੀ ਲੋੜ ਹੀ ਨਹੀਂ ਪਵੇਗੀ, ਨਿੰਦਿਆ ਕਰਨ ਦੀ ਲੋੜ ਹੀ ਨਹੀਂ ਪਵੇਗੀ। ਤੁਸੀਂ ਤੇ ਆਪਣੇ ਪ੍ਰਭੂ ਦੇ ਨਾਲ ਰੰਗ ਵਿੱਚ ਰੰਗੇ ਗਏ ਜੇ, ਹਨਾ? ਤੇ ਜਿਹੜੇ ਉਹਦੇ ਰੰਗ ਵਿੱਚ ਰੰਗੇ ਗਏ, ਉਹਨਾਂ ਨੂੰ ਹੋਰ ਰੰਗ ਦੀ ਲੋੜ ਨਹੀਂ ਪੈਂਦੀ। ਪਹਿਲਾ ਕੁਰਿੰਥੀਆਂ ਛੇ ਦਾ ਗਿਆਰਾਂ।
ਅਤੇ ਤੁਹਾਡੇ ਵਿੱਚੋਂ ਕੋਈ ਇਹ ਅਤੇ ਤੁਹਾਡੇ ਵਿੱਚੋਂ ਕੋਈ ਇਹੋ ਜਿਹੇ ਸਨ, ਪਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੋਂ ਅਤੇ ਸਾਡੇ ਪਰਮੇਸ਼ਵਰ ਦੇ ਆਤਮਾ ਤੋਂ ਤੁਸੀਂ ਧੋਤੇ ਗਏ।
ਕਿਹਦੇ ਤੋਂ ਧੋਤੇ ਗਏ ਜੇ? ਹਾਲੇਲੂਇਆ।
ਹਾਲੇਲੂਇਆ।
ਓ ਯੀਸ਼ੂ ਆਤਮਾ ਦੁਆਰਾ ਤੇਰੇ ਕੋਲ ਆਉਣਗੇ, ਆਤਮਾ ਦੁਆਰਾ ਤੇਰੇ ਕੋਲ ਆਉਣਗੇ, ਹੱਥ ਰੱਖੇਗਾ ਤੇ, ਹੱਥ ਰੱਖੇਗਾ ਤੇ ਰੋਗੀ ਤੇਥੋਂ ਚੰਗੇ ਹੋਣਗੇ, ਹੱਥ ਰੱਖੇਗਾ ਤੇ। ਉਹ ਕਾਹਨੂੰ ਹੋਇਓ ਤੂੰ ਉਦਾਸ, ਯੀਸ਼ੂ ਖੜਾ ਤੇਰੇ ਪਾਸ, ਕਾਹਨੂੰ ਹੋਇਓ ਤੂੰ ਉਦਾਸ, ਯੀਸ਼ੂ, ਓ ਯੀਸ਼ੂ ਆਤਮਾ ਦੁਆਰਾ ਤੇਰੇ ਕੋਲ ਆਉਣਗੇ, ਆਤਮਾ ਦੁਆਰਾ ਤੇਰੇ ਕੋਲ ਆਉਣਗੇ, ਹੱਥ। ਯੀਸ਼ੂ ਕਿੱਦਾਂ ਆ ਰਿਹਾ ਹੁਣ? ਆਤਮਾ ਦੁਆਰਾ ਸਾਡੇ ਕੋਲ ਆਉਂਦਾ ਆ। ਆਤਮਾ ਦੁਆਰਾ ਕਈਆਂ ਨੂੰ ਕੀ ਕਰ ਦਿੱਤਾ ਉਹਨੇ ਫਿਰ? ਚੰਗਿਆਂ ਕਰ ਦਿੱਤਾ। ਹਾਲੇਲੂਇਆ। ਯੀਸ਼ੂ ਦਾ ਲਹੂ ਕਿੱਦਾਂ ਦੇ ਪਾਪ? ਲਾਲ ਰੰਗ ਦੇ ਪਾਪ ਵੀ ਕੀ ਕਰ ਦਿੰਦਾ ਆ? ਸਾਫ਼ ਕਰ ਦਿੰਦਾ ਆ। ਹਾਲੇਲੂਇਆ। ਇਬਰਾਨੀਆਂ ਦੀ ਪੱਤਰੀ ਨੌਂ ਬਾਬ ਦਾ ਚੌਦਾਂ ਵਚਨ।
ਮੁਰਦਿਆਂ ਕੰਮਾਂ ਤੋਂ। ਕੰਮ ਵੀ ਮੁਰਦੇ ਹੁੰਦੇ ਆ, ਪਰ ਉਹ ਕੰਮ ਜਿਹੜੇ ਫਲ ਨਹੀਂ ਦਿੰਦੇ, ਜਿਹੜੇ ਘਾਟੇ ਵਿੱਚ ਲਿਆਉਂਦੇ, ਉਹ ਮੁਰਦਿਆਂ ਵਰਗੇ ਨੇ। ਹਾਲੇਲੂਇਆ। ਜੇ ਮੁਰਦਿਆਂ ਦਾ ਸੁਪਨਾ ਆ ਜੇ ਬੰਦੇ ਨੂੰ ਤੇ ਸਾਰਾ ਦਿਨ ਪਛਤਾਉਂਦਾ ਹੀ ਰਹਿੰਦਾ ਆ। ਹਾਂਜੀ।
ਤਾਂ ਕਿੰਨਾ ਹੀ ਵਧੀਕ ਮਸੀਹ ਦਾ ਲਹੂ,
ਕਿੰਨਾ ਹੀ ਵਧੀਕ ਮਸੀਹ ਦਾ ਲਹੂ ਆ,
ਜਿਹਨੇ ਸੰਦੀਪਕ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਦੋਸ਼ ਰਹਿਤ ਪਰਮੇਸ਼ਵਰ ਦੇ ਅੱਗੇ ਚੜਾਇਆ, ਤੁਹਾਡੇ ਅੰਤਕਰਨ ਨੂੰ ਮੁਰਦਿਆਂ ਕੰਮਾਂ ਤੋਂ ਸ਼ੁੱਧ ਕਰੇਗਾ।
ਹਾਂਜੀ ਹਾਂ ਤੁਹਾਡੇ ਅੰਤਕਰਨ ਨੂੰ ਮੁਰਦਿਆਂ ਕੰਮਾਂ ਤੋਂ ਕੀ ਕਰੇ?
ਸ਼ੁੱਧ ਕਰੇਗਾ।
ਸ਼ੁੱਧ ਕਰੇ। ਕਿਹਨੂੰ? ਅੰਤਕਰਨ ਨੂੰ, ਤੁਹਾਡੇ ਅੰਦਰ ਦੇ ਸਿਸਟਮ ਨੂੰ। ਅੰਦਰ ਕੌਣ ਤੁਹਾਡੇ ਮੇਨ? ਹਾਲੇਲੂਇਆ। ਹਾਂਜੀ, ਅੰਦਰ ਮੇਨ ਦਿਲ ਵਾ ਜਿਹੜਾ ਸਾਰੀ ਬਾਡੀ ਨੂੰ ਪੰਪ ਕਰਕੇ ਤੇ ਬਲੱਡ ਦਿੰਦਾ ਆ ਤੇ ਸਾਰੀ ਬਾਡੀ ਕੰਮ ਕਰਦੀ ਆ। ਹਾਲੇਲੂਇਆ। ਪਰ ਅੰਦਰ ਦੇ ਸਿਸਟਮ ਨੂੰ ਕੀ ਕਰਦਾ ਪਰਮੇਸ਼ਰ? ਸ਼ੁੱਧ ਕਰੇਗਾ। ਅੰਤਕਰਨ ਨੂੰ, ਤੁਹਾਡੀਆਂ ਸੋਚਾਂ ਨੂੰ, ਤੁਹਾਡੀਆਂ ਅੰਤੜੀਆਂ ਨੂੰ, ਤੁਹਾਡੇ ਬਲੱਡ ਨੂੰ, ਤੁਹਾਡੇ ਬਲੱਡ ਚੋਂ ਵੀ ਪਾਪ ਕੀ ਹੋ ਜਾਏਗਾ? ਦੂਰ ਹੋ ਜਾਏਗਾ। ਪਰ ਦਿਲ ਕਿਹਨੂੰ ਦੇਣਾ ਪੈਣਾ? ਯੀਸ਼ੂ ਦੇ ਨਾਲ ਦਿਲ ਲਾ ਲਓ ਜੀ, ਜੇ ਜ਼ਿੰਦਗੀ ਹੈ ਪਾਉਣੀ, ਆਪਣੇ ਦਿਲਾਂ ਨੂੰ ਆਪਣੇ ਦਿਲਾਂ ਨੂੰ ਸਮਝਾ ਲਓ ਜੀ, ਜੇ ਮੁਕਤੀ ਹੈ ਪਾਉਣੀ। ਯੀਸ਼ੂ ਦੇ ਨਾਲ ਦਿਲ ਲਾ ਲਓ ਜੀ, ਜੇ ਮੁਕਤੀ ਹੈ ਪਾਉਣੀ। ਤੇ ਨਹੀਂ ਤੇ ਫਿਰ ਨੀਂਦ ਨਾਲ ਲਾ ਲਓ, ਲੀਰਾਂ ਪਵਾ ਦੇਗੀ। ਨੀਂਦ ਕੀ ਕਰ ਦਿੰਦੀ ਆ? ਲੀਰਾਂ ਪਵਾ ਦੇਗੀ ਬੰਦੇ ਨੂੰ। ਹਾਲੇਲੂਇਆ। ਪਰ ਯੀਸ਼ੂ ਦੇ ਨਾਲ ਦਿਲ ਲਾ ਲਓ, ਤੁਹਾਡੀ ਮੁਕਤੀ ਜਿਹੜੀ ਆ ਉਹ ਅਟੱਲ ਆ, ਸੱਚੀ ਆ, ਮੁੱਕਰੇਗਾ ਨਹੀਂ। ਹਾਲੇਲੂਇਆ। ਕਿਉਂਕਿ ਉਹ ਵਾਅਦਾ ਦੇ ਕੇ ਕਦੀ ਮੁੱਕਰਦਾ, ਉਹਦੀ ਹਾਂ ਦੀ ਹਾਂ ਤੇ ਨਾ ਦੀ। ਆਪਣੇ ਦਿਲਾਂ ਨੂੰ ਸਮਝਾ ਲਓ ਜੀ, ਜੇ ਮੁਕਤੀ ਹੈ ਪਾਉਣੀ, ਜੇ ਬਰਕਤ ਹੈ ਪਾਉਣੀ, ਜੇ ਸ਼ਕਤੀ ਹੈ ਪਾਉਣੀ। ਹਾਲੇਲੂਇਆ। ਚਾਹੁੰਦੇ ਸਾਰੇ ਆ, ਸਾਰਾ ਜਹਾਨ ਚਾਹੁੰਦਾ ਆ ਕਿ ਮੈਂ ਮਸੀਹ ਦੇ ਨਾਂ ਤੇ ਬੋਲਾਂ ਤੇ ਜਿੱਦਾਂ ਮਸੀਹ ਕਰਦਾ ਸੀ ਉਦਾਂ ਮੈਂ ਵੀ ਕਰਨਾ ਸ਼ੁਰੂ ਕਰ ਦਵਾਂ। ਇਤਿਹਾਸ ਵਿੱਚ ਲਿਖਿਆ, ਵਰਣਨ ਕੀਤਾ ਗਿਆ ਕਿ ਇੱਕ ਵਾਰੀ ਕੋਈ ਪੈਸੇ ਲੈ ਕੇ ਆ ਗਿਆ ਪ੍ਰਭੂ ਦੇ ਚੇਲਿਆਂ ਦੇ ਕੋਲ, ਕਹਿੰਦਾ ਤੁਸੀਂ ਪੈਸੇ ਲੈ ਲਓ ਮੇਰੇ ਕੋਲੋਂ ਤੇ ਜਿਹੜੀ ਦਾਤ ਤੁਹਾਡੇ ਕੋਲ ਆ ਮੈਨੂੰ ਦੇ ਦਿਓ। ਜਦੋਂ ਜਿੱਦਾਂ ਤੁਸੀਂ ਹੱਥ ਰੱਖਦੇ ਤੇ ਰੋਗੀ ਚੰਗੇ ਹੁੰਦੇ ਨੇ, ਤੇ ਮੈਂ ਵੀ ਹੱਥ ਰੱਖਾਂ ਤੇ ਰੋਗੀ ਚੰਗੇ ਹੋ ਜਾਣ। ਪ੍ਰਭੂ ਦੇ ਬੰਦੇ ਕਹਿੰਦੇ ਕਿ ਤੇਰੇ ਪੈਸੇ ਵੀ ਤੇ ਤੂੰ ਵੀ ਪੈਸਿਆਂ ਦੇ ਨਾਲ ਹੀ ਕੀ ਹੋ ਜਾ? ਨਾਸ਼ ਹੋ ਜਾ। ਇਸ ਦਾਤ ਵਿੱਚ ਤੇਰਾ ਕੋਈ ਹਿੱਸਾ ਨਹੀਂ ਹੈ, ਕਿਉਂਕਿ ਤੂੰ ਪ੍ਰਭੂ ਨੂੰ ਮੁੱਲ ਲੈਣ ਦੀ ਸੋਚੀ ਹੈ। ਭਾਈ ਭੈਣੋ, ਦਿਲ ਦੀ ਮਿਹਨਤ ਨਾਲ, ਦਿਲ ਦੀ ਸਿਧਿਆਈ ਨਾਲ ਇਹ ਗੁਣ ਤੇ ਦਾਨ ਤੇ ਵਰਦਾਨ ਮਿਲਦੇ ਨੇ। ਬੋਲੋ ਆਮੀਨ, ਹਾਲੇਲੂਇਆ। ਸਿੱਧੇ ਮਨ ਪਰਮੇਸ਼ਰ ਨੂੰ ਵੇਖਣਗੇ। ਹਾਲੇਲੂਇਆ। ਤੁਹਾਡੇ ਅੰਤਕਰਨ ਨੂੰ ਕੀ ਕਰੇਗਾ? ਮੁਰਦੇ ਕੰਮਾਂ ਤੋਂ ਸ਼ੁੱਧ ਕਰੇਗਾ। ਹੁਣ ਤੁਸੀਂ ਕਹੋ ਕਿ ਸਾਡੇ ਅੰਦਰ ਮੁਰਦੇ ਕੰਮ ਨਹੀਂ ਹੈ, ਤੇ ਤੁਸੀਂ ਕੀ ਬੋਲਦੇ ਜੇ? ਮੈਂ ਕੀ ਬੋਲਦਾ ਹਾਂ? ਝੂਠ ਬੋਲਦਾ ਹਾਂ। ਜੇ ਪਰਮੇਸ਼ਰ ਦਾ ਆਤਮਾ ਸਾਨੂੰ ਨਾ ਬਚਾਵੇ ਤਾਂ ਹੁਣ ਤੱਕ ਅਸੀਂ ਕਦੇ ਦੇ ਪਾਪ ਵਿੱਚ ਰੁੜ ਜਾਣਾ ਸੀ ਤੇ ਕਿਸੇ ਨੇ ਸਾਨੂੰ ਬਚਾਉਣਾ ਵੀ ਨਹੀਂ ਸੀ। ਕਿੰਨੇ ਲੋਕ ਅੱਜ ਪਾਪ ਵਿੱਚ ਵਹਿ ਗਏ ਨੇ, ਸਰੀਰ ਦੇ ਵਿਸ਼ਿਆਂ ਕਰਕੇ, ਮਾਇਆ ਦੇ ਵਿਸ਼ਿਆਂ ਕਰਕੇ, ਜ਼ਮੀਨ ਦੇ ਵਿਸ਼ਿਆਂ ਕਰਕੇ, ਜਾਇਦਾਦ ਦੇ ਵਿਸ਼ਿਆਂ ਕਰਕੇ, ਤੇਰਾ ਮੇਰਾ ਹੋਣ ਦੇ ਕਾਰਨ ਕਿੰਨੇ ਲੋਕ ਵਹਿ ਗਏ ਨੇ। ਇਹ ਸਮੁੰਦਰ ਆ ਪਾਪ, ਰੁੜਦੇ ਜਾਂਦੇ ਲੋਕੀ। ਪਰ ਪ੍ਰਭੂ ਦਾ ਧੰਨਵਾਦ ਆ ਕਿ ਉਹਨੇ ਸਾਨੂੰ ਕਿਨਾਰੇ ਲਾਇਆ ਆ। ਜੇ ਪਾਰ ਲੰਘਣਾ ਆ ਤੇ ਪ੍ਰਭੂ ਦਾ ਪੱਲਾ ਫੜਨਾ ਹੀ ਪੈਣਾ ਆ। ਤੁਹਾਡੇ ਮੁਰਦੇ ਕੰਮਾਂ ਨੂੰ ਕੀ ਕਰੇਗਾ? ਸ਼ੁੱਧ ਕਰੇਗਾ। ਕਾਹਤੋਂ? ਹਾਂਜੀ, ਅੰਤਕਰਨ ਨੂੰ ਮੁਰਦੇ ਕੰਮਾਂ ਤੋਂ। ਪੜ੍ਹੀਏ ਅੱਗੇ।
ਤਾਂ ਕਿੰਨਾ ਹੀ ਵਧੀਕ ਮਸੀਹ ਦਾ ਲਹੂ, ਜਿਹਨੇ ਸੰਦੀਪਕ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਦੋਸ਼ ਰਹਿਤ ਪਰਮੇਸ਼ਵਰ ਦੇ ਅੱਗੇ ਚੜਾਇਆ, ਤੁਹਾਡੇ ਅੰਤਕਰਨ ਨੂੰ ਮੁਰਦਿਆਂ ਕੰਮਾਂ ਤੋਂ ਸ਼ੁੱਧ ਕਰੇਗਾ ਕਿ ਤੁਸੀਂ ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰੋ।
ਕਿਹਦੇ ਕਿਹੜੇ ਪਰਮੇਸ਼ਵਰ ਦੀ? ਕਿਹੜੇ ਪਰਮੇਸ਼ਵਰ ਦੀ? ਕਿਹੜੇ ਪਰਮੇਸ਼ਵਰ ਦੀ? ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰੋ। ਜਿਉਂਦਾ ਮੁਰਦਿਆਂ ਵਿੱਚੋਂ ਜੇਠਾ ਪਵਿੱਤਰ ਪ੍ਰਭੂ ਯਿਸੂ ਨਾਸਰੀ ਆ। ਮੁਰਦਿਆਂ ਚੋਂ ਪਹਿਲਾ ਆ ਜਿਹੜਾ ਜੀ ਉੱਠਿਆ ਆ। ਹਾਲੇਲੂਇਆ। ਜਿਹਨੇ ਮੌਤ ਤੇ ਕਬਰ ਉੱਤੇ ਫਤਿਹ ਪਾਈ ਆ। ਭਾਈ ਭੈਣੋ, ਉਹ ਉਹਦੇ ਸਾਹਮਣੇ ਝੁਕੀਏ, ਉਹ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰੀਏ ਔਰ ਕਹੀਏ, ਪਿਤਾ ਪਰਮੇਸ਼ਰ, ਮੇਰੇ ਮੁਰਦੇ ਕੰਮਾਂ ਤੋਂ ਮੈਨੂੰ ਨਿਜਾਤ ਚਾਹੀਦੀ ਆ। ਓ ਰੇ ਬਾਸ਼ਾ ਬਾਬਾ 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 ਬਾਬਾ। ਪਵਿੱਤਰ ਆਤਮਾ ਪ੍ਰਭੂ ਯਿਸੂ, ਪਵਿੱਤਰ ਆਤਮਾ ਪ੍ਰਭੂ ਯਿਸੂ ਕਾਰੇ ਕਰੋ। ਪਰਮੇਸ਼ਰ ਦੇ ਪਾਕ ਕਲਾਮ ਤੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ, ਆਮੀਨ। ਸਭ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਘੁੱਟਨਿਆਂ ਤੇ ਆਵਾਂਗੇ, ਪ੍ਰਾਰਥਨਾ ਕਰਾਂਗੇ। ਪਿਤਾ ਪਰਮੇਸ਼ਰ ਪ੍ਰਭੂ ਜੀ, ਮੈਂ ਚਾਹੁੰਦਾ ਹਾਂ, ਮੈਂ ਚਾਹੁੰਦੀ ਹਾਂ ਪਿਤਾ ਪਰਮੇਸ਼ਰ ਮੇਰੇ ਤੇ ਦਇਆ ਹੋ ਜਾਏ, ਮੇਰੇ ਤੇ ਕਿਰਪਾ ਹੋ ਜਾਏ।